ਅੱਜ ਆਪਾਂ ਗੱਲ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਜ਼ ਬਾਰੇ। ਸਭ ਤੋਂ ਪਹਿਲਾਂ ਬਾਜ਼ ਪੰਛੀ ਦੀ ਗੱਲ ਕਰਦੇ ਹਾਂ। ਬਾਜ਼ ਦੀ ਫਿਤਰਤ ਵਿੱਚ ਗੁਲਾਮੀ ਨਹੀਂ ਹੁੰਦੀ। ਜੇਕਰ ਤੁਸੀਂ ਉਸ ਨੂੰ ਪਿੰਜਰੇ ਵਿੱਚ ਰੱਖੋਗੇ ਤਾਂ ਜਾਂ ਤਾਂ ਇਹ ਆਪਣੀ ਜਾਨ ਦੇ ਦੇਵੇਗਾ ਜਾਂ ਫਿਰ ਤੁਹਾਡੇ ਪਿੰਜਰੇ ਨੂੰ ਤੋੜ ਕੇ ਉੱਥੋਂ ਚਲਾ ਜਾਵੇਗਾ। ਸੋ ਇਸੇ ਤਰ੍ਹਾਂ ਇੱਕ ਸਿੱਖ ਵੀ ਕਿਸੇ ਦੀ ਗੁਲਾਮੀ ਪਸੰਦ ਨਹੀਂ ਕਰਦਾ। ਸੋ ਅੱਜ ਆਪਾਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਜ਼ ਨੂੰ ਆਪਣੇ ਨਾਲ ਕਿਉਂ ਰੱਖਿਆ ਤੇ ਬਾਜ਼ ਵਿੱਚ ਅਜਿਹੇ ਕੀ ਗੁਣ ਹਨ, ਕੀ ਖਾਸੀਅਤਾਂ ਹਨ ਜੋ ਹੋਰ ਪੰਛੀਆਂ ਵਿੱਚ ਨਹੀਂ ਹਨ। ਬਾਜ਼, ਜਿਸ ਨੂੰ ਈਗਲ ਜਾਂ ਸ਼ਾਹੀਨ ਵੀ ਕਹਿੰਦੇ ਹਨ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਦੁਲਾਰਾ, ਅਣਖੀ, ਦਲੇਰ ਤੇ ਹਿੰਮਤੀ ਪੰਛੀ ਵੀ ਹੈ। ਫਾਲਕੋ ਵੰਸ਼ ਦਾ ਇਹ ਸ਼ਿਕਾਰੀ ਪੰਛੀ ਗਰੁੜ ਨਾਲੋਂ ਵੀ ਛੋਟਾ ਹੁੰਦਾ ਹੈ। ਫਾਲਕੋ ਵੰਸ਼ ਦੀਆਂ ਸੰਸਾਰ ਭਰ ਵਿੱਚ ਲਗਭਗ ਚਾਲੀ ਪ੍ਰਜਾਤੀਆਂ ਮੌਜੂਦ ਨੇ ਤੇ ਵੱਖ-ਵੱਖ ਨਾਵਾਂ ਨਾਲ ਜਾਣੀਆਂ ਜਾਂਦੀਆਂ ਨੇ। ਸੋ ਅਸਲ ਵਿੱਚ ਬਾਜ਼ ਨੂੰ ਅਸਲ ਆਕਾਰ ਨਾਲੋਂ ਚੀਜ਼ਾਂ ਵੱਡੀਆਂ ਨਜ਼ਰ ਆਉਂਦੀਆਂ ਨੇ ਤੇ ਇੱਕ ਬਾਜ਼ ਲਗਭਗ ਡੇਢ ਕਿਲੋਮੀਟਰ ਦੀ ਉਚਾਈ ਤੇ ਉੱਡਦਿਆਂ ਵੀ ਧਰਤੀ ਤੇ ਚੂਹੇ ਜਿੰਨੇ ਜੀਵ ਨੂੰ ਵੀ ਬੜੀ ਆਸਾਨੀ ਤੇ ਸਾਫ਼ ਤਰੀਕੇ ਨਾਲ ਦੇਖ ਸਕਦਾ ਹੈ। ਇਹ ਪੰਛੀ ਮਜ਼ਬੂਤ ਪੰਜਿਆਂ ਤੇ ਤਿੱਖੀਆਂ ਨੌਂਦਰਾਂ ਵਾਲਾ ਹੁੰਦਾ ਹੈ। ਸੋ ਪਿਛਲੀ ਨੌਂਦਰ ਇਸ ਦੀ ਬਹੁਤ ਵੱਡੀ ਤੇ ਸ਼ਕਤੀਸ਼ਾਲੀ ਹੁੰਦੀ ਹੈ। ਮਤਲਬ ਮਾਸ ਨੋਚਣ ਲਈ ਇਸ ਦੀ ਚੁੰਝ ਹੁੱਕ ਵਾਂਗ ਮੁੜੀ ਹੁੰਦੀ ਹੈ, ਜੋ ਕਾਬੂ ਆਏ ਸ਼ਿਕਾਰ ਨੂੰ ਪਲਾਂ ਵਿੱਚ ਹੀ ਫੀਤਾ-ਫੀਤਾ ਕਰ ਸੁੱਟਦੀ ਹੈ। ਆਮ ਤੌਰ ਤੇ ਬਾਜ਼ ਆਪਣੇ ਸ਼ਿਕਾਰ ਨੂੰ ਦਬੋਚਣ ਲਈ ਉਸ ਉੱਪਰ ਇੱਟ ਵਾਂਗ ਡਿੱਗ ਪੈਂਦਾ ਹੈ, ਪਰ ਫਿਰ ਸ਼ਿਕਾਰ ਨੂੰ ਆਪਣੇ ਪੰਜਿਆਂ ਵਿੱਚ ਦਬੋਚ ਕੇ ਉੱਡ ਜਾਂਦਾ ਹੈ। ਇਹ ਸਭ ਕੁਝ ਇੱਕ ਦੋ ਸੈਕਿੰਡ ਵਿੱਚ ਹੀ ਵਾਪਰ ਜਾਂਦਾ ਹੈ। ਬਾਜ਼ ਨੂੰ ਚੂਹੇ, ਕਿਰਲੀਆਂ ਦਾ ਸ਼ਿਕਾਰ ਕਰਨਾ ਪਸੰਦ ਹੈ। ਸੱਪ ਵੀ ਇਹਨਾਂ ਦੇ ਭੋਜਨ ਵਿੱਚ ਸ਼ਾਮਲ ਨੇ। ਅੱਜ ਵੀ ਜਾਪਾਨ ਤੇ ਕੇਂਦਰੀ ਏਸ਼ੀਆ ਦੇ ਕੁਝ ਭਾਗਾਂ ਵਿੱਚ ਬਾਜ਼ ਨਾਲ ਸ਼ਿਕਾਰ ਕਰਨ ਦੀ ਸ਼ਾਹੀ ਰਿਵਾਇਤ ਨੂੰ ਬਾਜ਼ ਪਾਲਕਾਂ ਵੱਲੋਂ ਜਿਉਂਦਾ ਰੱਖਿਆ ਜਾ ਰਿਹਾ ਹੈ। ਸੋ ਹੁਣ ਜੇਕਰ ਗੱਲ ਕਰੀਏ ਗੁਰੂ ਸਾਹਿਬ ਨੇ ਇੱਕ ਮਾਸਾਹਾਰੀ ਪੰਛੀ ਬਾਜ਼ ਨੂੰ ਹਮੇਸ਼ਾ ਆਪਣੇ ਨਾਲ ਕਿਉਂ ਰੱਖਿਆ? ਕਿਉਂਕਿ ਗੁਰੂ ਸਾਹਿਬ ਦੇ ਹਰ ਕਦਮ ਪਿੱਛੇ ਕੌਮ ਦੀ ਭਲਾਈ ਲਈ ਕੋਈ ਨਾ ਕੋਈ ਵਿਸ਼ੇਸ਼ ਸੰਦੇਸ਼ ਜ਼ਰੂਰ ਹੁੰਦਾ ਸੀ। ਪਹਿਲੀ ਤੇ ਵੱਡੀ ਗੱਲ ਇਹੀ ਹੈ ਕਿ ਬਾਜ਼ ਦੀ ਫਿਤਰਤ ਵਿੱਚ ਕਦੇ ਗੁਲਾਮੀ ਨਹੀਂ ਹੁੰਦੀ। ਉਸ ਨੂੰ ਤੁਸੀਂ ਪਿੰਜਰੇ ਵਿੱਚ ਨਹੀਂ ਰੱਖ ਸਕਦੇ। ਜੇ ਰੱਖੋਗੇ ਤਾਂ ਉਹ ਪਿੰਜਰੇ ਨੂੰ ਤੋੜ ਦੇਵੇਗਾ ਜਾਂ ਅੰਦਰ ਹੀ ਆਪਣੀ ਜਾਨ ਦੇ ਦੇਵੇਗਾ। ਇਸੇ ਤਰ੍ਹਾਂ ਹੀ ਸਿੱਖ ਵੀ ਕਿਸੇ ਦੀ ਗੁਲਾਮੀ ਪਸੰਦ ਨਹੀਂ ਕਰਦਾ। ਹਾਂ, ਉਹ ਗੱਲ ਵੱਖਰੀ ਹੈ ਕਿ ਗੁਰਮਤਿ ਵਿੱਚ ਜੇਕਰ ਕਿਸੇ ਨੂੰ ਕੋਈ ਕੈਦ ਕਰਦਾ ਤਾਂ ਉਸ ਨੂੰ ਗੁਲਾਮੀ ਨਹੀਂ ਕਿਹਾ ਜਾਂਦਾ। ਗੁਲਾਮੀ ਉਸ ਨੂੰ ਕਿਹਾ ਗਿਆ ਹੈ ਜੋ ਆਪਣੀ ਜ਼ਮੀਰ ਵੇਚ ਦੇਵੇ।
ਆਪਣਾ ਜ਼ਮੀਰ ਕਿਸੇ ਲਾਲਚ ਕਾਰਨ ਕਿਸੇ ਦੇ ਕਦਮਾਂ ਵਿੱਚ ਧਰ ਦੇਵੇ, ਆਪਣੀ ਸੋਚ ਨੂੰ ਦੂਸਰੇ ਦੇ ਅਧੀਨ ਕਰ ਦੇਵੇ। ਕਹਿਣ ਦਾ ਮਤਲਬ ਕਿ ਮਾਨਸਿਕ ਤੌਰ ਤੇ ਗੁਲਾਮ ਹੋ ਜਾਵੇ। ਗੁਰੂ ਸਾਹਿਬ ਵੇਲੇ ਭਾਵੇਂ ਮੁਗਲਾਂ ਦਾ ਰਾਜ ਸੀ, ਜਹਾਂਗੀਰ, ਔਰੰਗਜ਼ੇਬ ਵਰਗੇ ਵੱਡੇ ਵੱਡੇ ਜ਼ਾਲਮ ਬਾਦਸ਼ਾਹ ਹੋਏ, ਗੁਰੂ ਸਾਹਿਬ ਨੇ ਡਟ ਕੇ ਸਾਰਿਆਂ ਦਾ ਮੁਕਾਬਲਾ ਕੀਤਾ, ਚਾਹੇ ਅਨੇਕਾਂ ਮੁਸੀਬਤਾਂ ਝੱਲੀਆਂ। ਬੱਚੇ, ਮਾਂ-ਬਾਪ, ਘਰ ਘਾਟ, ਦੌਲਤ ਸਭ ਕੁਝ ਵਾਰ ਦਿੱਤਾ, ਪਰ ਜ਼ਾਲਮ ਅੱਗੇ ਹਾਰ ਨਹੀਂ ਮੰਨੀ, ਗੋਡੇ ਨਹੀਂ ਟੇਕੇ। ਗੁਰੂ ਸਾਹਿਬ ਤੋਂ ਬਾਅਦ ਸਿੱਖਾਂ ਨੇ ਜੰਗਲਾਂ ਵਿੱਚ ਰਹਿਣਾ ਪ੍ਰਵਾਨ ਕਰ ਲਿਆ, ਦਰਖਤਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰ ਲਿਆ, ਜੰਗਲਾਂ ਦੀਆਂ ਠੰਡੀਆਂ ਰਾਤਾਂ ਵਿੱਚ ਭੁੰਜੇ ਸੌਣਾ ਕਬੂਲ ਕਰ ਲਿਆ, ਪਰ ਗੁਲਾਮੀ ਮਨਜ਼ੂਰ ਨਹੀਂ ਕੀਤੀ। ਤੇ ਇਸ ਦੀ ਹੋਰ ਕਮਾਲ ਦੀ ਗੱਲ ਇਹ ਹੈ ਕਿ ਬਾਜ਼ ਕਦੇ ਵੀ ਕਿਸੇ ਦੇ ਕੀਤੇ ਸ਼ਿਕਾਰ ਨੂੰ ਨਹੀਂ ਖਾਂਦਾ। ਇਹ ਆਪਣਾ ਸ਼ਿਕਾਰ ਖੁਦ ਕਰਦਾ ਹੈ ਤੇ ਉਸ ਨੂੰ ਹੀ ਫਿਰ ਖਾਂਦਾ। ਕਿਸੇ ਦੇ ਕੀਤੇ ਸ਼ਿਕਾਰ ਨੂੰ ਇਹ ਦੇਖਦਾ ਵੀ ਨਹੀਂ। ਇਸੇ ਤਰ੍ਹਾਂ ਗੁਰੂ ਸਾਹਿਬ ਦਾ ਆਦੇਸ਼ ਹੈ ਕਿ ਹਰ ਬੰਦਾ ਆਪਣੀ ਕਿਰਤ ਕਮਾਈ ਖਾਵੇ, ਉਹ ਵੀ ਵੰਡ ਕੇ, ਪਰ ਮੁਫਤ ਦੀ ਜਾਂ ਕਿਸੇ ਦੂਜੇ ਦੇ ਹੱਥਾਂ ਦੀ ਕਮਾਈ ਵੱਲ ਨਾ ਵੇਖੇ। ਤੇ ਬਾਜ਼ ਦੀ ਉਡਾਰੀ ਬਹੁਤ ਉੱਚੀ ਹੁੰਦੀ ਹੈ, ਅਸਮਾਨਾਂ ਨੂੰ ਛੂਹਣ ਵਾਲੀ, ਪਰ ਨਜ਼ਰਾਂ ਹਮੇਸ਼ਾ ਨੀਵੀਆਂ ਧਰਤੀ ਤੇ ਰਹਿੰਦੀਆਂ ਨੇ। ਸਿੱਖਾਂ ਨੂੰ ਵੀ ਇਸੇ ਤਰ੍ਹਾਂ ਮਨ ਨੀਵਾਂ, ਮੱਤ ਉੱਚੀ ਰੱਖਣ ਦਾ ਗੁਰਮਤਿ ਵੱਲੋਂ ਸੰਦੇਸ਼ ਹੈ। ਬਾਜ਼ ਆਪਣੇ ਆਖਰੀ ਸਾਹਾਂ ਤੱਕ ਵੀ ਆਲਸੀ ਨਹੀਂ ਹੁੰਦਾ। ਸਿੱਖ ਵੀ ਇਸੇ ਤਰ੍ਹਾਂ ਕਦੀ ਆਲਸੀ ਨਹੀਂ ਹੁੰਦਾ। ਮਿਹਨਤ ਮਜ਼ਦੂਰੀ ਕਰਨ ਨੂੰ ਹਰ ਵਕਤ ਤਿਆਰ ਬਰ ਤਿਆਰ ਰਹਿੰਦਾ ਹੈ, ਕਿਸੇ ਦੇ ਆਸਰੇ ਵੱਲ ਨਹੀਂ ਤੱਕਦਾ। ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡਣਾ ਤੇ ਹੁਣ ਦਾ ਕੰਮ ਹੁਣੇ ਕਰਨ ਦਾ ਸੰਕਲਪ ਰੱਖਦਾ ਹੈ। ਸੋ ਬਾਜ਼ ਹਮੇਸ਼ਾ ਹਵਾ ਦੇ ਵਹਾਅ ਤੋਂ ਉਲਟ ਉੱਡਦਾ ਹੈ, ਇਹ ਕਦੇ ਵੀ ਹਵਾ ਦੇ ਵਹਾਅ ਵਿੱਚ ਨਹੀਂ ਉੱਡਦਾ। ਸੋ ਇਹੀ ਉਸ ਦੀ ਤਾਕਤ ਦਰਸਾਉਂਦੀ ਹੈ। ਜਿਵੇਂ ਹੋਰ ਪੰਛੀ ਹਵਾ ਦੇ ਵਹਾਅ ਨਾਲ ਉੱਡਦੇ ਰਹਿੰਦੇ ਨੇ, ਤੁਸੀਂ ਬਹੁਤ ਸਾਰੀਆਂ ਇੱਲਾਂ ਦੇਖੀਆਂ ਹੋਣਗੀਆਂ ਜੋ ਇੱਕ ਉਚਾਈ ਤੇ ਜਾ ਕੇ ਹਵਾ ਦੇ ਵਹਾਅ ਨਾਲ ਉੱਡਦੀਆਂ ਰਹਿੰਦੀਆਂ ਨੇ, ਪਰ ਬਾਜ਼ ਆਪਣਾ ਵਹਾਅ ਖੁਦ ਤੈਅ ਕਰਦਾ ਹੈ, ਚਾਹੇ ਹਵਾ ਕਿਸ ਮਰਜ਼ੀ ਪਾਸੇ ਦੀ ਹੋਵੇ। ਤੇ ਇਸੇ ਤਰ੍ਹਾਂ ਸਿੱਖ ਵੀ ਆਪਣੀ ਮੌਜ ਮਸਤੀ ਵਿੱਚ ਜਿੰਦਾ ਦਲੀਲ ਨਾਲ ਜ਼ਿੰਦਗੀ ਬਤੀਤ ਕਰਦਾ ਹੈ। ਤੇ ਇਹ ਗੱਲ ਨੂੰ ਹਰ ਗੁਰੂ ਦਾ ਸਿੱਖ ਮਹਿਸੂਸ ਕਰ ਸਕਦਾ ਹੈ। ਸੋ ਬਾਜ਼ ਕਦੇ ਵੀ ਆਲ੍ਹਣਾ ਨਹੀਂ ਬਣਾਉਂਦਾ, ਖੁੱਲ੍ਹਾ ਅਸਮਾਨ ਹੀ ਉਸ ਦੀ ਛੱਤ ਹੁੰਦੀ ਹੈ। ਸਿੱਖਾਂ ਨੂੰ ਵੀ ਮੋਹ ਮਾਇਆ ਦੇ ਜਾਲ ਵਿੱਚ ਨਾ ਫਸਣ ਦਾ ਗੁਰੂ ਸਾਹਿਬਾਨ ਵੱਲੋਂ ਹੁਕਮ ਹੈ। ਬਾਜ਼ ਕਦੇ ਵੀ ਹਾਰ ਨਹੀਂ ਮੰਨਦਾ ਤੇ ਕਿਸੇ ਤੋਂ ਡਰਦਾ ਨਹੀਂ।
ਦੁੱਖ ਭਰੀ ਜ਼ਿੰਦਗੀ ਵਿੱਚ ਵੀ ਖੁਸ਼ੀ ਜਿਉਂਦਾ ਹੈ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਰੇ ਗੁਰੂ ਸਾਹਿਬਾਨਾਂ ਨੇ ਸਿੱਖਾਂ ਨੂੰ ਇਹੀ ਸਿਖਾਇਆ ਹੈ ਕਿ ਨਾ ਡਰੋ ਤੇ ਨਾ ਡਰਾਓ। ਸੋ ਇਹ ਬਹੁਤ ਹੀ ਵੱਡੀ ਤੇ ਕਮਾਲ ਦੀ ਗੱਲ ਹੈ। ਸੋ ਕਮਾਲ ਦੀ ਗੱਲ ਹੈ ਕਿ ਬਾਜ਼ ਲਗਭਗ ਸੱਤਰ ਸਾਲ ਤੱਕ ਜਿਉਂਦਾ ਹੈ, ਪਰ ਇਹ ਆਪਣੇ ਚਾਲੀਵੇਂ ਸਾਲ ਵਿੱਚ ਆਉਂਦੇ ਆਉਂਦੇ ਆਪਣੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਲੈ ਕੇ ਆਉਂਦਾ ਹੈ। ਉਸ ਸਮੇਂ ਇਸ ਨੂੰ ਬਹੁਤ ਤਕੜਾ ਨਿਰਣਾ ਲੈਣਾ ਪੈਂਦਾ ਹੈ, ਬਹੁਤ ਕਠਿਨਾਈ ਭਰਿਆ ਨਿਰਣਾ ਲੈਣਾ ਪੈਂਦਾ ਹੈ ਤੇ ਜੇਕਰ ਇਹ ਨਿਰਣਾ ਇਸ ਨੇ ਨਹੀਂ ਲਿਆ ਤਾਂ ਇਸ ਦੀ ਉਮਰ ਸਿਰਫ ਚਾਲੀ ਸਾਲ ਤੱਕ ਦੀ ਹੋਵੇਗੀ, ਕਿਉਂਕਿ ਉਹ ਨਿਰਣੇ ਹੀ ਤੈਅ ਕਰੇਗਾ ਕਿ ਅਗਲੇ ਚਾਲੀ ਸਾਲ ਤੱਕ ਜਿਉਂਦਾ ਰਹੇਗਾ ਜਾਂ ਨਹੀਂ। ਮਤਲਬ ਇਸ ਤੋਂ ਬਾਅਦ ਹੀ ਉਹ ਇੱਕ ਨਵੀਂ ਜ਼ਿੰਦਗੀ ਵਿੱਚ ਪ੍ਰਵੇਸ਼ ਕਰਦਾ ਹੈ, ਨਹੀਂ ਤਾਂ ਇਸ ਦੀ ਉਮਰ ਸਿਰਫ ਚਾਲੀ ਸਾਲ ਦੀ ਹੁੰਦੀ ਹੈ। ਸੋ ਨਿਰਣੇ ਇਹ ਹੁੰਦਾ ਹੈ ਕਿ ਚਾਲੀ ਸਾਲ ਦੀ ਉਮਰ ਤੱਕ ਪਹੁੰਚਦੇ ਪਹੁੰਚਦੇ ਇਸ ਦੇ ਪੰਜੇ, ਚੁੰਝ ਤੇ ਖੰਭ ਸਭ ਚੀਜ਼ਾਂ ਦੀ ਹਾਲਤ ਵਿਗੜ ਜਾਂਦੀ ਹੈ। ਪੰਜੇ ਲੰਮੇ ਤੇ ਲਚੀਲੇ ਹੋ ਜਾਂਦੇ ਨੇ, ਸ਼ਿਕਾਰ ਦੀ ਪਕੜ ਮੁਸ਼ਕਲ ਹੋ ਜਾਂਦੀ ਹੈ, ਚੁੰਝ ਮੁੜ ਜਾਂਦੀ ਹੈ, ਚੁੰਝ ਦੀ ਧਾਰ ਵੀ ਮੁੱਕ ਜਾਂਦੀ ਹੈ ਤੇ ਭੋਜਨ ਖਾਣ ਵਿੱਚ ਬਹੁਤ ਅੜਚਣ ਪੈਂਦੀ ਹੈ। ਖੰਭ ਭਾਰੀ ਹੋ ਕੇ ਸੀਨੇ ਨਾਲ ਲਿਪਟ ਜਾਂਦੇ ਨੇ ਤੇ ਠੀਕ ਤਰ੍ਹਾਂ ਖੁੱਲ੍ਹ ਵੀ ਨਹੀਂ ਸਕਦੇ, ਸੋ ਉੱਡਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਉੱਚੀ ਉਡਾਰੀ ਸੀਮਤ ਹੋ ਜਾਂਦੀ ਹੈ, ਪਰ ਉਹ ਹਿੰਮਤ ਨਹੀਂ ਹਾਰਦਾ। ਉਸ ਕੋਲ ਤਿੰਨ ਹੀ ਰਾਹ ਬਚਦੇ ਨੇ। ਇੱਕ, ਜਾਂ ਤਾਂ ਉਹ ਖੁਦਕੁਸ਼ੀ ਕਰ ਲਵੇ, ਦੂਜਾ ਇੱਲ ਵਾਂਗ ਦੂਜਿਆਂ ਦਾ ਜੂਠਾ ਖਾਵੇ, ਜਾਂ ਫਿਰ ਤੀਜਾ ਕਿ ਉਹ ਪੀੜਾ ਸਹਿ ਕੇ ਖੁਦ ਨੂੰ ਪੁਨਰ ਸੱਤਾ ਸਥਾਪਿਤ ਕਰੇ। ਜਿੱਥੇ ਪਹਿਲੇ ਦੋ ਰਾਹ ਸਰਲ ਤੇ ਤੇਜ਼ ਨੇ, ਪਰ ਉੱਥੇ ਤੀਜਾ ਲੰਬਾ ਤੇ ਅਤ ਪੀੜਦਾਇਕ ਰਸਤਾ ਹੈ ਤੇ ਬਾਜ਼ ਫਿਰ ਤੀਜਾ ਰਸਤਾ ਚੁਣਦਾ ਹੈ। ਇਹ ਆਪਣੇ ਆਪ ਨੂੰ ਇੱਕ ਉੱਚੇ ਪਹਾੜ ਤੇ ਲੈ ਜਾਂਦਾ ਹੈ ਤੇ ਉੱਥੇ ਹੀ ਆਪਣਾ ਇੱਕ ਆਲ੍ਹਣਾ ਬਣਾਉਂਦਾ ਹੈ ਤੇ ਇਕਾਂਤ ਵਿੱਚ ਫਿਰ ਇਕੱਲਾ ਰਹਿੰਦਾ ਹੈ। ਬਿਨਾਂ ਖਾਧੇ ਪੀਤੇ ਡੇਢ ਸੌ ਦਿਨ ਤੱਕ, ਕਹਿਣ ਦਾ ਭਾਵ ਕਿ ਇਹ ਸਮੇਂ ਦੌਰਾਨ ਇਸ ਲਈ ਸ਼ਿਕਾਰ ਕਰਨਾ ਤਾਂ ਬਹੁਤ ਦੂਰ ਦੀ ਗੱਲ, ਸਾਹਮਣੇ ਪਈ ਚੀਜ਼ ਖਾਣੀ ਵੀ ਇਸ ਲਈ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਚੁੰਝ ਇਸ ਦੀ ਟੁੱਟ ਚੁੱਕੀ ਹੁੰਦੀ ਹੈ। ਮਤਲਬ ਇਸ ਸਮੇਂ ਦੌਰਾਨ ਇਹ ਨਾ ਮਾਤਰ ਹੀ ਖਾਂਦਾ ਹੈ ਤੇ ਖੁਦ ਨੂੰ ਪੁਨਰ ਸਥਾਪਿਤ ਕਰਨ ਦੀ ਪ੍ਰਕਿਰਿਆ ਆਰੰਭ ਕਰਦਾ ਹੈ। ਪੱਥਰ ਦੀ ਚਟਾਨ ਨਾਲ ਮਾਰ-ਮਾਰ ਕੇ ਆਪਣੀ ਸਭ ਤੋਂ ਪਹਿਲਾਂ ਚੁੰਝ ਭੰਨ ਦਿੰਦਾ ਹੈ, ਪੰਜਿਆਂ ਨੂੰ ਤੋੜ ਦਿੰਦਾ ਹੈ, ਕਿਉਂਕਿ ਹੁਣ ਉਹ ਉਸਦੇ ਕਿਸੇ ਕੰਮ ਨਹੀਂ ਰਹਿ ਗਏ। ਉਹ ਪੰਜੇ ਇੰਨੇ ਵੱਧ ਚੁੱਕੇ ਹੁੰਦੇ ਨੇ ਅਤੇ ਵੱਧ ਕੇ ਗੋਲ ਹੋ ਜਾਂਦੇ ਨੇ ਕਿ ਉਹਨਾਂ ਵਿੱਚ ਕੋਈ ਸ਼ਿਕਾਰ ਹੀ ਨਹੀਂ ਫਸ ਪਾਉਂਦਾ। ਸੋ ਚੁੰਝ ਭੰਨ ਦਿੰਦਾ ਹੈ, ਪੰਜਿਆਂ ਨੂੰ ਤੋੜ ਦਿੰਦਾ ਹੈ ਅਤੇ ਆਪਣੇ ਭਾਰੀ ਖੰਭਾਂ ਨੂੰ ਇੱਕ ਇੱਕ ਕਰਕੇ ਨੋਚ ਦਿੰਦਾ ਹੈ।
ਤੁਸੀਂ ਸੋਚ ਸਕਦੇ ਹੋ ਕਿ ਇਹ ਕਿੰਨਾ ਪੀੜਦਾਇਕ ਹੋਵੇਗਾ। ਅਗਲੇ ਇੱਕ ਸੌ ਪੰਜਾਹ ਦਿਨਾਂ ਦੀ ਪੀੜਾ ਭਰੀ ਇਹ ਉਡੀਕ ਤੋਂ ਬਾਅਦ ਮੁੜ ਤੋਂ ਨਵੀਂ ਚੁੰਝ, ਨਵੇਂ ਪੰਜੇ ਤੇ ਨਵੇਂ ਖੰਭ ਉਗਾਉਂਦੇ ਨੇ ਤੇ ਇਸ ਤੋਂ ਬਾਅਦ ਫਿਰ ਬਾਜ਼ ਨੂੰ ਮਿਲਦੀ ਹੈ ਪਹਿਲਾਂ ਵਰਗੀ ਉਹੀ ਸ਼ਾਨਦਾਰ ਤੇ ਉੱਚੀ ਉਡਾਨ। ਇਸ ਪੁਨਰ ਸਥਾਪਨਾ ਦੀ ਪ੍ਰਕਿਰਿਆ ਤੋਂ ਬਾਅਦ ਉਹ ਨਵੀਂ ਊਰਜਾ, ਸਨਮਾਨ ਤੇ ਦ੍ਰਿੜਤਾ ਨਾਲ ਤੀਹ ਸਾਲ ਹੋਰ ਜਿਉਂਦਾ ਹੈ। ਜਿਸ ਉਮਰੇ ਬਾਕੀ ਪੰਛੀਆਂ ਦੇ ਬੱਚੇ ਚਹਿਕਣਾ ਸਿੱਖਦੇ ਨੇ, ਉਸ ਉਮਰ ਵਿੱਚ ਇੱਕ ਮਾਦਾ ਬਾਜ਼ ਆਪਣੇ ਚੂਜ਼ੇ ਨੂੰ ਪੰਜਿਆਂ ਵਿੱਚ ਦਬੋਚ ਕੇ ਸਭ ਤੋਂ ਉੱਚਾ ਉੱਡ ਜਾਂਦੀ ਹੈ, ਲਗਭਗ ਬਾਰਾਂ ਕਿਲੋਮੀਟਰ ਉਚਾਈ ਤੇ। ਮਤਲਬ ਜਿੰਨੀ ਉਚਾਈ ਤੇ ਇੱਕ ਹਵਾਈ ਜਹਾਜ਼ ਉੱਡਦਾ ਹੈ, ਇਹ ਉਚਾਈ ਤੈਅ ਕਰਨ ਲਈ ਇੱਕ ਬਾਜ਼ ਮਾਦਾ ਨੂੰ ਸੱਤ ਤੋਂ ਨੌਂ ਮਿੰਟ ਤੱਕ ਦਾ ਸਫ਼ਰ ਤੈਅ ਕਰਨਾ ਪੈਂਦਾ। ਇੱਥੋਂ ਸ਼ੁਰੂ ਹੁੰਦੀ ਹੈ ਉਸ ਨਿੱਕੇ ਜਿਹੇ ਚੂਜ਼ੇ ਦੀ ਕਠਿਨ ਪ੍ਰੀਖਿਆ ਤੇ ਇੰਨੀ ਉਚਾਈ ਤੇ ਜਾ ਕੇ ਫਿਰ ਉਹ ਆਪਣੇ ਚੂਜ਼ੇ ਨੂੰ ਅਸਮਾਨ ਵਿੱਚ ਛੱਡ ਦਿੰਦੀ ਹੈ ਤੇ ਉੱਤੋਂ ਗਿਰਦੇ ਹੋਏ ਦੋ ਕਿਲੋਮੀਟਰ ਤੱਕ ਤਾਂ ਚੂਜ਼ੇ ਨੂੰ ਇਹ ਪਤਾ ਨਹੀਂ ਲੱਗਦਾ ਕਿ ਉਸ ਨਾਲ ਵਾਪਰ ਕੀ ਰਿਹਾ ਹੈ। ਤੇ ਸੱਤ ਕਿਲੋਮੀਟਰ ਤੈਅ ਕਰਨ ਮਗਰੋਂ ਉਸ ਚੂਜ਼ੇ ਦੇ ਖੰਭ, ਜਿਹੜੇ ਕਿ ਉਸ ਦੇ ਸਰੀਰ ਦੇ ਨਾਲ ਜਕੜੇ ਹੁੰਦੇ ਨੇ, ਖੁੱਲਣ ਲੱਗਦੇ ਨੇ ਤੇ ਲਗਭਗ ਨੌਂ ਕਿਲੋਮੀਟਰ ਬਾਅਦ ਉਸ ਦੇ ਖੰਭ ਪੂਰੀ ਤਰ੍ਹਾਂ ਖੁੱਲ੍ਹ ਜਾਂਦੇ ਨੇ ਤੇ ਇਹ ਉਸ ਦੇ ਜੀਵਨ ਦਾ ਪਹਿਲਾ ਦੌਰ ਹੁੰਦਾ ਜਦੋਂ ਬਾਜ਼ ਦਾ ਬੱਚਾ ਆਪਣੇ ਪੰਖ ਫੜਫੜਾਉਂਦਾ ਪਰ ਉੱਡ ਨਹੀਂ ਸਕਦਾ। ਇਹ ਜਿਉਂ-ਜਿਉਂ ਧਰਤੀ ਦੇ ਨੇੜੇ ਆਉਂਦਾ, ਉਸ ਨੂੰ ਆਪਣੀ ਮੌਤ ਨਜ਼ਰ ਆਉਣ ਲੱਗਦੀ। ਜਦੋਂ ਉਸ ਦੀ ਦੂਰੀ ਧਰਤੀ ਤੋਂ ਮਹਿਜ਼ ਚਾਰ ਸੌ ਪੰਜ ਸੌ ਮੀਟਰ ਦੀ ਰਹਿ ਜਾਂਦੀ ਹੈ, ਪਰ ਉਸ ਦੇ ਖੰਭ ਅਜੇ ਇੰਨੇ ਮਜ਼ਬੂਤ ਨਹੀਂ ਹੁੰਦੇ ਕਿ ਉਹ ਉੱਡ ਸਕੇ ਤੇ ਇੰਨੇ ਨੂੰ ਇੱਕ ਅਚਾਨਕ ਪੰਜਾ ਆਉਂਦਾ ਹੈ ਤੇ ਆਪਣੀ ਗ੍ਰਿਫਤ ਵਿੱਚ ਲੈ ਕੇ ਉਸ ਨੂੰ ਉੱਡ ਜਾਂਦਾ ਹੈ। ਆਪਣੇ ਖੰਭਾਂ ਦੇ ਦਰਮਿਆਨ ਸਮਾ ਲੈਂਦਾ ਇਹ ਪੰਜਾ ਉਸ ਦੀ ਮਾਂ ਦਾ ਹੁੰਦਾ ਹੈ, ਜਿਹੜੀ ਬਿਲਕੁਲ ਉਸ ਦੇ ਉੱਤੇ ਚਿਪਕ ਕੇ ਉੱਡ ਰਹੀ ਹੁੰਦੀ ਹੈ, ਪਰ ਉਹ ਬੇਖਬਰ ਹੁੰਦਾ ਹੈ। ਉਸ ਨੂੰ ਲੱਗਦਾ ਹੈ ਕਿ ਉਹ ਇਕੱਲਾ ਹੀ ਅਸਮਾਨ ਵਿੱਚ ਗਿਰ ਰਿਹਾ ਹੈ। ਉਸ ਦੀ ਇਹ ਟ੍ਰੇਨਿੰਗ ਨਿਰੰਤਰ ਜਾਰੀ ਰਹਿੰਦੀ ਹੈ ਜਦੋਂ ਤੱਕ ਇਹ ਉੱਡਣਾ ਨਹੀਂ ਸਿੱਖਦਾ, ਮਤਲਬ ਜਦੋਂ ਤੱਕ ਇਸ ਦੇ ਖੰਭਾਂ ਵਿੱਚ ਜਾਨ ਨਹੀਂ ਪੈਂਦੀ। ਇਹ ਟ੍ਰੇਨਿੰਗ ਕਿਸੇ ਕਮਾਂਡੋ ਤੋਂ ਘੱਟ ਨਹੀਂ ਹੈ। ਜਿਵੇਂ ਕਿ ਇੱਕ ਅਖਾਣ ਵੀ ਹੈ ਕਿ ਬਾਜ਼ਾਂ ਦੇ ਬੱਚੇ ਮੰਡੇਰਾਂ ਤੇ ਨਹੀਂ ਉੱਡਿਆ ਕਰਦੇ।
ਹੋਰ ਤੇ ਹੋਰ ਜਦੋਂ ਬਾਰਿਸ਼ ਸ਼ੁਰੂ ਹੁੰਦੀ ਹੈ ਤਾਂ ਜਿੱਥੇ ਬਾਕੀ ਪੰਛੀ ਆਪਣੇ ਆਲ੍ਹਣਿਆਂ ਵਿੱਚ ਆ ਕੇ ਦਰੱਖਤਾਂ ਥੱਲੇ ਲੁਕ ਜਾਂਦੇ ਨੇ, ਉੱਥੇ ਬਾਜ਼ ਇਸ ਤੋਂ ਬਿਲਕੁਲ ਉਲਟ ਕਰਦਾ ਹੈ। ਮਤਲਬ ਉਹ ਕਿਤੇ ਲੁਕ ਕੇ ਨਹੀਂ ਬੈਠਦਾ, ਬਲਕਿ ਬੱਦਲਾਂ ਨੂੰ ਪਾਰ ਕਰਕੇ ਉਹਨਾਂ ਤੋਂ ਉੱਤੇ ਉੱਤੇ ਉੱਡਣ ਲੱਗ ਜਾਂਦਾ ਹੈ। ਸੋ ਤੁਸੀਂ ਇਹ ਨਜ਼ਾਰਾ ਵੇਖ ਸਕਦੇ ਹੋ ਕਿ ਥੱਲੇ ਮੀਂਹ ਪੈਂਦਾ ਹੋਵੇ ਤੇ ਬਾਜ਼ ਬੱਦਲਾਂ ਦੇ ਉੱਤੇ ਉੱਡ ਰਿਹਾ ਹੋਵੇ। ਇਹ ਦੁਸ਼ਮਣ ਦੀ ਹਿਲਜੁਲ ਨੂੰ ਵੀ ਸਮੇਂ ਤੋਂ ਪਹਿਲਾਂ ਹੀ ਭਾਂਪ ਲੈਂਦਾ ਹੈ ਤੇ ਇਹਨਾਂ ਗੁਣਾਂ ਕਰਕੇ ਦਸਮ ਪਾਤਸ਼ਾਹ ਦਾ ਚਹੇਤਾ ਪੰਛੀ ਹੋਣ ਸਦਕਾ ਬਾਜ਼ ਨੂੰ ਪੰਜਾਬ ਦਾ ਰਾਜਸੀ ਪੰਛੀ ਹੋਣ ਦਾ ਮਾਣ ਵੀ ਪ੍ਰਾਪਤ ਹੋਇਆ ਹੈ। ਸੋ ਇਹ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।